Guru Gobind Singh ji ਮਹਾਰਾਜ ਦੀ ਚਰਨਛੋਹ ਧਰਤੀ alamgir ਸਾਹਿਬ, ਮੰਜੀ ਸਾਹਿਬ, ਪਿੰਡ alamgir ਦੇ ਵਿੱਚ ਅੱਜ ਗਏ ਤਾਂ ਪਤਾ ਲੱਗਿਆ ਉੱਥੋਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਕੇ ਕਿ ਉੱਥੇ ਬਹੁਤ ਸਾਰੀਆਂ ਕਲੋਨੀਆਂ ਨੇ ਜਿਨ੍ਹਾਂ ਦਾ ਗੰਦਲਾ ਪਾਣੀ ਸਿੱਧਾ ਧਰਤੀ ਦੇ ਵਿੱਚ ਜਾਂਦਾ ਹੈ। ਉਹਨਾਂ ਦਾ ਕਹਿਣਾ ਇਹ ਸੀਗਾ ਵੀ ਜਿਹੜੇ ਕੋਲੋਨਾਈਜ਼ਰ ਨੇ ਕਲੋਨੀਆਂ ਕੱਟੀਆਂ ਨੇ, ਉਹਨਾਂ ਨੇ ਕੋਈ ਟਰੀਟਮੈਂਟ ਪਲਾਂਟ ਦਾ, ਗੰਦੇ ਪਾਣੀ ਨੂੰ ਸੀਵਰੇਜ ਦੇ ਵਿੱਚ ਸੁੱਟਣ ਦਾ ਜਾਂ ਧਰਤੀ ਦੇ ਵਿੱਚ ਸੁੱਟਣ ਦਾ ਕੋਈ ਪ੍ਰਬੰਧ ਨਹੀਂ ਕੀਤਾ ਹੋਇਆ। ਪਿੰਡ ਤੋਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਸ਼ਮਿੰਦਰ ਸਿੰਘ ਜੀ, ਉਹਨਾਂ ਨੇ ਇਸ ਮੁੱਦੇ ਦੇ ਉੱਤੇ ਆਵਾਜ਼ ਵੀ ਚੁੱਕੀ ਸੀਗੀ, ਪਰ ਅੱਜ ਤੱਕ ਕੁਝ ਬਣਿਆ ਨਹੀਂ ਗਾ। ਕਿਉਂਕਿ ਜਦੋਂ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਇਹ ਲੱਗਦਾ ਸੀਗਾ ਵੀ ਸਾਡੀ ਸਰਕਾਰ ਆ ਗਈ, ਹੁਣ ਜਿਹੜੇ ਸਾਡੇ ਕੰਮ ਨਹੀਂ ਹੋਏ ਸੀ ਅੱਜ ਤੱਕ, ਉਹ ਸ਼ਾਇਦ ਹੋ ਜਾਣਗੇ। ਪਰ ਅੱਜ ਵੀ ਕੰਮ ਉਹ ਜਿਉਂ ਦੇ ਤਿਉਂ ਹੀ ਪਏ ਨੇ। ਪਿੰਡ alamgir ਸਾਹਿਬ ਦੇ ਵਿੱਚ ਇੱਕ ਦੋ ਫੈਕਟਰੀਆਂ ਵੀ ਹੈਗੀਆਂ ਨੇ। ਉੱਥੋਂ ਪਤਾ ਲੱਗਿਆ ਵੀ ਬਲਾਕ ਵੱਲੋਂ ਮੁਲਾਜ਼ਮਾਂ ਦੀ ਡਿਊਟੀ ਵੀ ਲੱਗੀ ਵੀ ਫੈਕਟਰੀਆਂ ਦਾ ਜਾ ਕੇ ਦੇਖ ਕੇ ਆਓ, ਮੁਆਇਨਾ ਕਰਕੇ ਆਓ ਵੀ ਇਹ ਗੰਦਾ ਪਾਣੀ ਆ ਜਿਹੜਾ ਉਹ ਕਿੱਥੇ ਸੁੱਟਦੇ ਨੇ। ਉਹ ਵੀ ਜਦੋਂ ਉਹਨਾਂ ਨੇ ਦੇਖਿਆ, ਉਹ ਗੰਦਾ ਪਾਣੀ ਸਿੱਧਾ ਹੀ ਧਰਤੀ ਦੇ ਵਿੱਚ ਜਾ ਰਿਹਾ। MLA ਨੇ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ, ਸੰਗੋਵਾਲ ਜੀ ਨੂੰ ਵੀ ਕਈ ਵਾਰੀ ਮਿਲੇ ਪਿੰਡ ਵਾਸੀ ਜਾ ਕੇ ਵੀ ਆਹ ਦਿੱਕਤ ਆ ਰਹੀ ਹੈ, ਗੰਦਾ ਪਾਣੀ ਦੇ ਨਾਲ ਬਿਮਾਰੀਆਂ ਜਿਹੜੀਆਂ ਹੈਗੀਆਂ ਫੈਲ ਰਹੀਆਂ ਨੇ, ਪਰ ਫਿਰ ਵੀ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਪਿੰਡ ਵਾਸੀ ਪਰੇਸ਼ਾਨ ਨੇ ਕਿਉਂਕਿ ਬਦਲਾਅ ਵਾਲੀ ਸਰਕਾਰ ਆਈ ਸੀਗੀ। ਬਦਲਾਅ ਵਾਲੀ ਸਰਕਾਰ ਅਕਾਲੀ ਕਾਂਗਰਸੀਆਂ ਨੂੰ ਭੰਡਦੀ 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 ਸਰਕਾਰ ਤਾਂ ਬਣ ਗਈ, ਪਰ ਕੰਮ ਨੇ ਜਿਹੜੇ ਉਹ ਜਿਉਂ ਦੇ ਤਿਉਂ ਹੀ ਪਏ ਨੇ। ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਆ ਵੀ alamgir ਸਾਹਿਬ ਦੂਰੋਂ ਦੂਰੋਂ ਸੰਗਤਾਂ ਨੇ ਉੱਥੇ ਪਹੁੰਚਣਾ ਹੁੰਦਾ ਹੈ। ਅੱਜ ਜਿਹੜਾ ਗੰਦੇ ਪਾਣੀ ਦਾ ਮਸਲਾ ਹੈਗਾ ਉਹ ਥੋੜ੍ਹੇ ਏਰੀਏ ਦੇ ਵਿੱਚ ਹੈ। ਕੱਲ੍ਹ ਨੂੰ ਉਹ ਵੱਧਦਾ ਵੱਧਦਾ ਜੇ ਨਾਲ ਦੇ ਪਿੰਡ ਵੀ ਘਿਰ ਗਏ, ਕੀ ਉਦੋਂ ਕਾਰਵਾਈ ਕਰੋਗੇ? ਇਸ ਕਰਕੇ ਮੁੱਖ ਮੰਤਰੀ ਸਾਹਿਬ, ਇੱਧਰਲੇ ਪਾਸੇ ਧਿਆਨ ਦਿਓ। ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਹੈ। ਜੇ ਅਸੀਂ ਆਪਣੀਆਂ ਵਿਰਾਸਤਾਂ, ਆਪਾਂ ਆਪਣੀਆਂ ਗੁਰੂ ਸਾਹਿਬਾਨਾਂ ਦੀਆਂ ਚਰਨ ਛੋਹ ਧਰਤੀਆਂ ਹੀ ਬਚਾ ਨਾ ਸਕੇ ਤਾਂ ਸਰਕਾਰਾਂ ਦਾ ਕੀ ਫਾਇਦਾ?